ਕਲੇਰ ਵਾਲੀ ਇੰਟਰਵਿਊ ਤੱਕ ਬਹੁਤ ਕੁਝ ਸਮਝਣ ਦੀ ਲੋੜ ਹੈ। ਇੱਕ ਵਾਰ ਫਿਰ ਚਲੋ ਇਸ ਨੂੰ ਆਪਾਂ ਇੱਕ ਵਾਰ ਫਿਰ ਨਵੇਂ ਸਿਰੇ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਆਪਾਂ ਅਕਾਲੀ ਦਲ ਦੀ ਪੂਰੀ ਅਜੋਕੀ ਸਥਿਤੀ ਬਾਰੇ ਇੱਕ ਵਿਸਤਾਰਤ ਚਰਚਾ ਆਪਾਂ ਪਹਿਲਾਂ ਕਰ ਚੁੱਕੇ ਹਾਂ, ਪਰ ਆਪਾਂ ਆਹ ਹੁਣ ਦੇ ਦੌਰ ਨੂੰ, ਆ ਪਿਛਲੀਆਂ ਦੋ ਵਿਧਾਨ ਸਭਾ ਚੋਣਾਂ, ਦੋ ਲੋਕ ਸਭਾ ਚੋਣਾਂ ਤੋਂ ਲੈ ਕੇ ਹੁਣ ਤੱਕ ਦੀ ਸਥਿਤੀ ਨੂੰ, ਬਾਦਲ ਦਾ ਆਖਰੀ ਦੌਰ ਤੇ ਸੁਖਬੀਰ ਦਾ ਉਭਾਰ ਵੀ ਤੇ ਢਲਾਣ ਵੀ, ਇਹ ਸਾਰੇ ਦੌਰ ਨੂੰ ਇੱਥੋਂ ਆਪਾਂ ਨਵੇਂ ਸਿਰੇ ਤੋਂ ਸਮਝਦੇ ਹਾਂ। ਸ਼੍ਰੋਮਣੀ ਅਕਾਲੀ ਦਲ ਪਿਛਲੀਆਂ ਦੋ ਲੋਕ ਸਭਾ ਚੋਣਾਂ ਤੇ ਦੋ ਹੀ ਵਿਧਾਨ ਸਭਾ ਚੋਣਾਂ ਇਸ ਕਦਰ ਗ੍ਰਾਫ ਥੱਲੇ ਗਿਆ, ਇਸ ਕਦਰ ਧਰਾਤਲ ਤੇ ਆਈ ਕਿ ਹੁਣ ਸਮਝ ਨਹੀਂ ਆ ਰਿਹਾ ਕਿ ਉੱਠੇ ਤਾਂ ਉੱਠੇ ਕਿਵੇਂ। ਲਗਾਤਾਰ ਹਾਸ਼ੀਏ ਤੇ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ, ਪਰ ਇਹਦੇ ਲੀਡਰ ਅਕਾਲੀ ਦਲ ਨੂੰ ਉੱਪਰ ਉਠਾਉਣ ਦੀ ਬਜਾਏ, ਅਕਾਲੀ ਦਲ ਨੂੰ ਮੁੜ ਕੇ ਖੜਾ ਕਰਨ ਦੀ ਬਜਾਏ ਆਪ ਕੁਰਸੀਆਂ ਤੇ ਕਾਬਜ਼ ਹੋਣ ਲਈ, ਆਪ ਕੁਰਸੀਆਂ ਤੇ ਕਬਜ਼ਾ ਕਰਨ ਲਈ, ਆਪਣੇ ਹੱਥ ਅਕਾਲੀ ਦਲ ਤੋਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਡੋਰ ਸੰਭਾਲਣ ਲਈ ਜਦੋਜਹਿਦ ਕਰ ਰਹੀਆਂ। ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਦੋ ਸੀਟਾਂ ਲੈ ਕੇ ਜਾਂਦਾ। ਅਕਾਲੀ ਭਾਜਪਾ ਨਾਲ ਗੱਠਜੋੜ ਸੀ, ਦੋ ਆਈਆਂ ਸੁਖਬੀਰ ਤੇ ਹਰਸਿਮਰਤ ਵਾਲੀਆਂ, ਤੇ ਉਧਰ ਉਹਨਾਂ ਕੋਲ ਵੀ ਦੋ ਆਈਆਂ ਤਿੰਨਾਂ ਚੋਂ, ਇਹਨਾਂ ਕੋਲ ਦਸਾਂ ਚੋਂ ਦੋ ਆਈਆਂ, ਉਹਨਾਂ ਕੋਲ ਤਿੰਨਾਂ ਚੋਂ ਦੋ ਆਈਆਂ ਭਾਜਪਾ ਕੋਲ। ਤੇ ਫਿਰ ਵਿਧਾਨ ਸਭਾ ਚੋਣਾਂ ਹੋਈਆਂ, ਅਕਾਲੀ ਦਲ ਵਿਰੋਧੀ ਧਿਰ 'ਚ ਵੀ ਨਹੀਂ ਆ ਸਕਿਆ, ਬਾਹਰ ਹੋ ਗਿਆ। ਆਮ ਆਦਮੀ ਪਾਰਟੀ ਪਹਿਲੀ ਵਾਰ ਵਿਧਾਨ ਸਭਾ ਚੋਣ ਲੜ ਕੇ ਵਿਰੋਧੀ ਧਿਰ 'ਚ ਆ ਗਈ ਤੇ congress ਦੀ ਸਰਕਾਰ ਬਣ ਗਈ। ਤਿੰਨ ਖੇਤੀ ਕਾਨੂੰਨਾਂ ਦੇ ਦੌਰ 'ਚ ਆ ਕੇ ਮਜਬੂਰਨ ਬਹੁਤ ਔਖਾ ਹੋ ਕੇ ਅਕਾਲੀ ਦਲ ਨੇ ਭਾਜਪਾ ਨਾਲੋਂ ਗੱਠਜੋੜ ਤੋੜਿਆ। ਨਹੀਂ ਚਾਹੁੰਦੇ ਸੀ ਕਿ ਦਿੱਲੀ ਵਾਲੀ ਮੰਤਰੀ ਵਾਲੀ ਕੁਰਸੀ ਜਾਵੇ। ਹੋਰ ਕੋਈ ਮਸਲਾ ਨਹੀਂ, ਪੰਜਾਬ ਦੀ ਕਿਸਾਨੀ ਦਾ, ਪੰਜਾਬ ਦੇ ਆਵਾਮ ਦਾ, ਪੰਜਾਬ ਦੇ ਪਹਿਲੂਆਂ ਦਾ ਕੋਈ ਫਿਕਰ ਨਹੀਂ ਸੀ। ਉਹ ਕਿਸੇ ਵੀ ਰਾਜਨੀਤਿਕ ਧਿਰ ਨੂੰ ਨਹੀਂ ਆ, ਸਭ ਨੂੰ ਫਿਕਰ ਆਪਣੀਆਂ ਕੁਰਸੀਆਂ ਦਾ ਹੀ ਆ। ਕੋਈ ਬਚਾਉਣ 'ਚ ਲੱਗਿਆ, ਕੋਈ ਕਬਜ਼ਾਉਣ 'ਚ ਲੱਗਿਆ, ਤੇ ਉਹ ਮਜਬੂਰਨ ਤੋੜਨਾ ਪਿਆ। ਤੇ ਉਸ ਤੋਂ ਬਾਅਦ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਆਈਆਂ ਤੇ ਵਿਧਾਨ ਸਭਾ ਚੋਣਾਂ 'ਚ ਅਕਾਲੀ ਦਲ ਲੱਭਿਆ ਨਹੀਂ ਲੱਭਿਆ। ਪਿਛਲੀ ਵਾਰ ਤਾਂ ਫੇਰ ਮਾੜੀ ਮੋਟੀ ਗਿਣਤੀ ਮਿਣਤੀ ਹੈ ਸੀ, ਇਸ ਵਾਰ ਤਾਂ ਉਹ ਵੀ ਨਹੀਂ ਰਹੀ। ਸੋ ਜਮਾ ਕੱਖੋਂ ਹੌਲਾ ਹੋਇਆ ਅਕਾਲੀ ਦਲ, ਫਿਰ ਲੋਕ ਸਭਾ ਚੋਣਾਂ 'ਚ ਲੜਿਆ ਤੇ ਲੋਕ ਸਭਾ ਚੋਣਾਂ 'ਚ ਇਸ ਵਾਰ ਤਾਂ ਇੱਕ ਸੀਟ ਹੀ ਰਹਿ ਗਈ, ਉਹ ਵੀ ਫਿਰ ਘਰ ਦੀ ਉਹ ਆਈ।
ਪਰ ਇਹ ਸਾਰੀ ਸਥਿਤੀ ਦੇ ਵਿੱਚ ਜਿਹੜੇ ਲੀਡਰ ਅੰਦਰ ਵੀ ਸੀ, ਸਾਰਾ ਕੁਝ ਜਾਣਦੇ ਵੀ ਸੀ, ਦੋ ਹਜ਼ਾਰ ਪੰਦਰਾਂ ਦੇ ਘਟਨਾਕ੍ਰਮ ਸਮੇਂ ਜਿਹੜੇ ਬੋਲੇ ਨਹੀਂ ਹੈਂ, ਬੇਅਦਬੀਆਂ ਵਾਲੇ ਮਸਲੇ 'ਚ, ਬਹਿਬਲ ਕਲਾਂ ਬਰਗਾੜੀ ਕਾਂਡ ਵਾਲੇ ਮਸਲੇ 'ਚ, ਹੈ ਨਾ, ਡੇਰਾ ਮੁਖੀ ਦੀ ਭੂਮਿਕਾ ਵਾਲੇ ਮਸਲੇ 'ਚ, ਉਹਦੀਆਂ ਫਿਲਮਾਂ ਰਿਲੀਜ਼ ਕਰਾਉਣ ਵਾਲੇ ਮਸਲੇ 'ਚ, ਮਾਫੀਨਾਮੇ ਵਾਲੇ ਮਸਲੇ 'ਚ ਜਿਹੜੇ ਉਸ ਸਮੇਂ ਵੀ ਚੁੱਪ ਸੀ, ਹੁਣ ਉਹ ਕਹਿੰਦੇ ਸੀ ਸੱਚੇ ਅਕਾਲੀ ਹਾਂ। ਇਹ ਸਭ ਦੇ ਦਰਮਿਆਨ ਲੋਕ ਸਭਾ ਚੋਣਾਂ ਦੇ ਚਲਦਿਆਂ ਅਕਾਲੀ ਦਲ ਦੇ ਵਿੱਚ ਲੀਡਰਸ਼ਿਪ ਆਹਮੋ ਸਾਹਮਣੇ ਹੋਣ ਲੱਗ ਪਈ, ਅੰਦਰ ਬੰਦ ਕਮਰਿਆਂ 'ਚ। ਫਿਰ ਉਹ ਗੱਲ ਬਾਹਰ ਆਉਣ ਲੱਗ ਪਈ ਤੇ ਆਹ ਜਿਮਨੀ ਚੋਣ ਜਲੰਧਰ ਵਾਲੀ 'ਚ ਤਾਂ ਫਿਰ ਆਹਮੋ ਸਾਹਮਣੇ ਮੇਜ਼ ਲਾ ਕੇ ਇੱਕ ਦੂਜੇ ਨੂੰ ਭੰਡਣਾ, ਕੱਢਣਾ, ਇੱਥੋਂ ਤੱਕ ਨੌਬਤ ਆਈ। ਕੋਰ ਕਮੇਟੀ ਭੰਗ ਹੈ ਜੀ, ਅਸੀਂ ਜੀ ਹਾਥੀ ਵਾਲੇ ਉਮੀਦਵਾਰ ਨੂੰ ਸਮਰਥਨ ਕਰਦੇ ਹਾਂ ਜੀ, ਤੱਕੜੀ ਚੋਣ ਨਿਸ਼ਾਨ ਵਾਲਾ ਸਾਡਾ ਉਮੀਦਵਾਰ ਨਹੀਂ ਜੀ। ਉਧਰ ਬਾਗੀ ਧੜਾ ਕਹਿੰਦਾ ਅਸੀਂ ਸੱਚੇ ਅਕਾਲੀ ਹਾਂ ਜੀ, ਅਸੀਂ ਤੱਕੜੀ ਵਾਲੇ ਨਾਲ ਖੜ੍ਹੇ ਹਾਂ ਜੀ। ਨਾ ਤੱਕੜੀ ਲੱਭੀ ਤੇ ਨਾ ਹਾਥੀ ਲੱਭਿਆ। ਫਿਰ ਹੁਣ ਕੋਰ ਕਮੇਟੀ ਭੰਗ ਤੋਂ ਬਾਅਦ ਕਹਿੰਦੇ ਜੀ ਅਨੁਸ਼ਾਸਨੀ ਕਮੇਟੀ ਨੇ ਹੁਣੇ ਅੱਠ ਲੀਡਰ ਕੱਢਤੇ ਕਿ ਜੀ ਇਹ ਕੂੜ ਪ੍ਰਚਾਰ ਕਰਦੇ ਨੇ ਪਾਰਟੀ ਖਿਲਾਫ, ਇਸ ਲਈ ਇਹਨਾਂ ਦੇ ਖਿਲਾਫ ਸਖਤ ਫੈਸਲਾ ਲਿਆ ਜਾਂਦਾ। ਇਹਨਾਂ ਅੱਠਾਂ ਲੀਡਰਾਂ ਨੂੰ ਕੱਢਣ ਲੱਗਿਆਂ ਪਤਾ ਨਹੀਂ ਭੁੱਲ ਗਏ, ਪਤਾ ਨਹੀਂ ਜਾਣ ਕੇ ਅਣਦੇਖੀ ਕੀਤੀ, ਸੁਖਦੇਵ ਸਿੰਘ ਢੀਂਡਸਾ ਦੀ ਯਾਦ ਹੀ ਨਹੀਂ ਆਈ। ਜਦੋਂ ਪਰਮਿੰਦਰ ਢੀਂਡਸਾ ਨੂੰ ਕੱਢ ਰਹੇ ਹੋ, ਸੁਖਦੇਵ ਸਿੰਘ ਢੀਂਡਸਾ ਭਾਈ ਸਰਪ੍ਰਸਤ ਲਾਇਆ ਸੀ ਤੁਸੀਂ ਲਿਆ ਕੇ ਵਾਪਸ, ਤੇ ਉਹ ਸਰਪ੍ਰਸਤ ਨੇ ਫਿਰ, ਜਾਂ ਉਹਨਾਂ ਨੂੰ ਉਹੀ ਐਲਾਨਿਆ ਸੀ ਸਰਪ੍ਰਸਤ ਹੈ ਹੀ ਨਹੀਂ ਸੀ, ਇਸ ਲਈ ਕੱਢਣ ਦੀ ਲੋੜ ਹੀ ਨਹੀਂ ਕਿਉਂਕਿ ਬਣਾਇਆ ਹੀ ਨਹੀਂ। ਪਰ ਇਹ ਚੁੱਪੀ ਤੇ ਸਵਾਲ ਉੱਠ ਰਹੇ ਨੇ ਕਿ ਵੀ ਸਭ ਤੋਂ ਵੱਧ ਮੀਟਿੰਗਾਂ ਤਾਂ ਸੁਖਦੇਵ ਸਿੰਘ ਢੀਂਡਸਾ ਦੇ ਘਰੇ ਹੀ ਹੋ ਰਹੀਆਂ ਨੇ। ਚਲੋ, ਪਰ ਇਸ ਸਾਰੀ ਪ੍ਰਕਿਰਿਆ ਦੇ ਦੌਰਾਨ ਬਾਗੀ ਧੜੇ ਨੇ ਇੱਕ ਡਿੰਗ ਅੱਗੇ ਪੱਟ ਕੇ ਇੱਕ ਮਾਫੀ ਵਾਲਾ ਫਾਰਮੂਲਾ ਅਪਣਾਇਆ ਤੇ ਇੱਕ ਮਾਫੀ ਸ਼ਿਕਾਇਤ ਪੱਤਰ ਜਿਹੜਾ ਮਾਫੀਨਾਮਾ ਸੀ ਉਹ ਜਥੇਦਾਰ ਸਾਹਿਬਾਨ ਕੋਲ ਲੈ ਗਏ ਤੇ ਜਥੇਦਾਰ ਸਾਹਿਬਾਨ ਨੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ 'ਚ ਫੈਸਲਾ ਕਰਦਿਆਂ ਸੁਖਬੀਰ ਸਿੰਘ ਬਾਦਲ ਨੂੰ ਤਲਬ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਦੇ ਹੁਕਮ ਦਿੱਤੇ। ਹੁਣ ਸੁਖਬੀਰ ਸਿੰਘ ਬਾਦਲ ਆਪਣਾ ਸਪਸ਼ਟੀਕਰਨ ਬੰਦ ਲਿਫਾਫੇ 'ਚ ਦੇ ਆਏ। ਇਹ ਤੋਂ ਪਹਿਲਾਂ ਕਿ ਉਹ ਲਿਫਾਫਾ ਖੁੱਲ੍ਹਦਾ, ਉਹਦੇ ਪਰ ਪੰਜ ਸਿੰਘ ਸਾਹਿਬਾਨ ਮੰਥਨ ਕਰਕੇ ਕੋਈ ਫੈਸਲਾ ਲੈਂਦੇ, ਜਿਹੜਾ ਕਿ ਗੁਰਮਤਿ ਮਰਿਆਦਾ ਅਨੁਸਾਰ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ ਕਹਿੰਦੇ ਤਨਖਾਹੀਆ ਕਰਾਰ ਦਿੱਤੇ ਜਾਣਗੇ ਦੋਏ ਧੜੇ, ਤਖਤੀਆਂ ਪਾ ਕੇ ਸਜ਼ਾ ਭੁਗਤਣੀ ਪੈਣੀ ਹੈ। ਪਰ ਇਸ ਤੋਂ ਪਹਿਲਾਂ ਕਿ ਪੰਜ ਸਿੰਘ ਸਾਹਿਬਾਨ ਬੈਠਕ ਕਰਦੇ, ਆ ਨਵਾਂ ਕਲੇਰ ਦੀ ਇੰਟਰਵਿਊ ਨੇ ਨਵਾਂ ਕਲੇਸ਼ ਪਾਤਾ। ਕਲੇਰ, ਪ੍ਰਦੀਪ ਕਲੇਰ ਡੇਰਾ ਪ੍ਰੇਮੀ ਤੇ ਪੁਲਿਸ ਦੇ ਦਸਤਾਵੇਜ਼ਾਂ ਦੇ ਵਿੱਚ ਆ ਸਾਰੇ ਬੇਅਦਬੀ ਵਾਲੇ ਮਾਮਲੇ ਦੇ ਵਿੱਚ ਮੁੱਖ ਆਰੋਪੀ ਵਜੋਂ ਨਾਮਜ਼ਦ।
ਪਰ ਹੁਣ ਜ਼ਮਾਨਤ ਵੀ ਮਿਲ ਰਹੀ ਆ, ਸਰਕਾਰੀ ਗਵਾਹ ਦੇ ਰੂਪ 'ਚ ਵੀ ਭੁਗਤ ਰਿਹਾ। ਚਰਚਾਵਾਂ ਤਾਂ ਇੱਥੇ ਵੀ ਨੇ, ਪਰ ਉਹਦੀ ਇੰਟਰਵਿਊ ਨੇ ਸੁਖਬੀਰ ਬਾਦਲ ਦੀਆਂ ਮੁਸ਼ਕਲਾਂ ਵਧਾਤੀਆਂ। ਕਹਿੰਦਾ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਕਿ ਡੇਰਾ ਮੁਖੀ ਨੂੰ ਜਦੋਂ ਲਾਂਭੇ ਕੀਤਾ ਹੈ ਨਾ, ਕਿ ਵੀ ਇਸ ਨੂੰ ਖਾਰਜ ਕੀਤਾ ਜਾਂਦਾ, ਬਾਹਰ ਕੀਤਾ ਜਾਂਦਾ, ਇਹਦੇ ਨਾਲ ਕੋਈ ਮੇਲ ਮਿਲਾਪ ਨਹੀਂ, ਕੋਈ ਮਿਲਵਰਤਨ ਨਹੀਂ, ਉਹਦੇ ਬਾਵਜੂਦ ਵੀ ਕਲੇਰ ਕਹਿੰਦਾ ਸੁਖਬੀਰ ਬਾਦਲ ਉਹਨੂੰ ਮਿਲਦੇ ਸੀ। ਸੁਖਬੀਰ ਬਾਦਲ ਕਹਿੰਦੇ ਵੋਟਾਂ ਦੇ ਲਈ ਉਹਦੇ ਨਾਲ ਗੰਢ ਧੁੱਪ ਕਰਦੇ ਸੀ, ਉਹਦੀ ਫਿਲਮ ਰਿਲੀਜ਼ ਕਰਾਉਣ ਨੂੰ। ਕਲੇਰ ਤਾਂ ਇਹ ਵੀ ਕਹਿੰਦਾ ਕਿ ਸੁਖਬੀਰ ਬਾਦਲ ਇਹ ਕਹਿੰਦਾ ਸੀ ਕਿ ਫਿਕਰ ਨਾ ਕਰੋ, ਜੇ ਤੁਹਾਡਾ ਡੇਰਾ ਸਿਰਸਾ ਮੁਖੀ ਇੱਕ ਬਾਬਾ ਹੈ ਤਾਂ ਪੰਜਾਬ ਦਾ ਬਾਬਾ ਤਾਂ ਮੈਂ ਵੀ ਹਾਂ। ਤੇ ਹੁਣ ਵਿਰੋਧੀ ਧਿਰ ਦੇ ਲੀਡਰ ਇਸ ਨੂੰ ਸਵਾਲ ਬਣਾ ਰਹੇ ਨੇ। ਕਿਆ ਕਲੇਰ ਦੀ ਇੰਟਰਵਿਊ 'ਚ ਕਹਿੰਦੇ ਸਾਰਾ ਕੁਝ ਸਾਫ਼ ਹੋ ਗਿਆ ਜੀ? ਬਿਲਕੁਲ ਜੀ। ਬੇਅਦਬੀ ਮਾਮਲਿਆਂ ਦੇ ਮੁੱਖ ਦੋਸ਼ੀ ਮੰਨੇ ਜਾਂਦੇ ਪ੍ਰਦੀਪ ਕਲੇਰ ਦੀ ਨਿੱਜੀ ਇੱਕ ਚੈਨਲ ਨਾਲ ਇੰਟਰਵਿਊ ਹੁੰਦੀ ਆ। ਉਸ ਨਿੱਜੀ ਚੈਨਲ ਦੀ ਇੰਟਰਵਿਊ ਦੇ ਵਿੱਚ ਸਾਹਮਣੇ ਆਉਂਦਾ ਕਿ ਅਕਾਲੀ ਦਲ, ਖਾਸ ਕਰਕੇ ਸੁਖਬੀਰ ਬਾਦਲ, ਇਹਨਾਂ ਦਾ ਕਰਨਾ ਤੈਅ ਹੈ ਹੁਣ। ਇਹ ਵੀ ਉਸ ਸਮੇਂ ਜਦੋਂ ਜੇ ਲਿਫਾਫਾ ਖੁੱਲ੍ਹਣਾ। ਤੇ ਉਹ ਕਹਿੰਦੇ ਇੰਟਰਵਿਊ 'ਚ ਕਾਫੀ ਕੁਝ ਉਹਨੇ ਸਾਹਮਣੇ ਲਿਆ ਤਾ। ਉਹ ਕਹਿੰਦਾ ਵੀ ਇਹ ਸਾਰਾ ਕੁਝ ਮਤਲਬ ਪੰਜਾਬ ਨਾਲ ਧੋਖਾ ਹੋਇਆ, ਅਕਾਲ ਤਖਤ ਸਾਹਿਬ ਦੇ ਕੰਨੀ ਪਿੱਠ ਕਰਕੇ ਸੁਖਬੀਰ ਬਾਦਲ ਨੇ ਬਾਬੇ ਨਾਲ ਮੁਲਾਕਾਤਾਂ ਕੀਤੀਆਂ, ਬੰਦ ਕਮਰਾ ਬੈਠਕਾਂ ਕੀਤੀਆਂ, ਕੁਝ ਨੀਤੀਆਂ ਘੜੀਆਂ। ਤੇ ਹੁਣ ਆ ਵਿਰੋਧੀ ਧਿਰ ਵਾਲੇ ਤਾਂ ਕਹਿੰਦੇ ਵੀ ਮਾਫੀਨਾਮੇ ਵੀ ਐਂ ਤਿਆਰ ਹੋਏ ਨੇ, ਉਹ 'ਚ ਵੀ ਲੀਡਰਾਂ ਦੀ ਭੂਮਿਕਾ ਸੀ, ਹੈਂ, ਉਹਦੇ ਵਿੱਚ ਮਾਫੀ ਸ਼ਬਦ ਪਾਉਣਾ, ਇਹ ਉਹ ਸਾਰਾ ਕੁਛ ਬੜਾ ਕੁਛ ਹੈ। ਪਹਿਲਾਂ ਵੀ ਵਿਵਾਦ ਉੱਠਿਆ, ਪਰ ਸਵਾਲ ਇਹ ਹੈ ਕਿ ਜੇ ਪਾਰਟੀ ਦੇ ਪ੍ਰਧਾਨ ਨੇ ਇਸ ਤਰ੍ਹਾਂ ਸਿੱਖ ਸਿਧਾਂਤਾਂ ਨੂੰ, ਅਕਾਲੀ ਦਲ ਦੇ ਸਿਧਾਂਤਾਂ ਨੂੰ ਲਾਂਭੇ ਰੱਖ ਕੇ ਡੇਰਾ ਮੁਖੀ ਨਾਲ ਮੁਲਾਕਾਤਾਂ ਕੀਤੀਆਂ ਨੇ, ਇਹ ਗੰਢ ਧੁੱਪ ਕੀਤੀ ਹੈ, ਤਾਂ ਕੀ ਉਸ ਦੀ ਜਾਣਕਾਰੀ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਰੱਖੜਾ, ਹੈ ਨਾ, ਮਲੂਕਾ, ਇਸ ਧਿਰ ਨੂੰ ਬਿਲਕੁਲ ਨਹੀਂ ਸੀ? ਚਰਨਜੀਤ ਬਰਾੜ ਜਿਹੜਾ ਸੁਖਬੀਰ ਬਾਦਲ ਦੇ ਨਾਲ ਹਰ ਸਮੇਂ ਰਹਿਣ ਵਾਲਾ ਸੀ, ਉਸ ਨੂੰ ਨਹੀਂ ਸੀ? ਚੰਦੂ ਮਾਜਰਾ ਜਾਣਦਾ ਹੀ ਨਹੀਂ ਸੀ, ਦਿੱਲੀ ਤੱਕ ਸਾਰੀ ਪਹੁੰਚ ਸੀ, ਪਤਾ ਹੀ ਨਹੀਂ ਸੀ? ਜੇ ਪਤਾ ਸੀ ਤੇ ਤੁਸੀਂ ਉਸ ਸਮੇਂ ਵੀ ਚੁੱਪ ਸੀ ਤੇ ਹੁਣ ਵੀ ਇਸ ਗੱਲ ਨੂੰ ਲੁਕੋ ਰਹੇ ਹੋ, ਤਾਂ ਫਿਰ ਗੁਨਾਹਗਾਰ ਤੁਸੀਂ ਵੀ ਓਨੇ ਹੀ ਹੋ। ਜੇ ਤੁਸੀਂ ਹੁਣ ਮਾਫੀਨਾਮਾ ਲੈ ਕੇ ਗਏ ਹੋ ਤਾਂ ਪ੍ਰਕਾਸ਼ ਸਿੰਘ ਬਾਦਲ ਕਹਿੰਦਾ ਮੈਂ ਦੋ ਹਜ਼ਾਰ ਪੰਦਰਾਂ ਚ ਲੈ ਗਿਆ ਸੀ ਮਾਫੀਨਾਮਾ, ਮੈਂ ਪਛਤਾਪ ਵਾਲੀ ਚਿੱਠੀ ਦੇ ਆਇਆ ਸੀ, ਅਸੀਂ ਅਖੰਡ ਪਾਠ ਵੀ ਕਰਾ ਲਿਆ ਸੀ ਪਛਤਾਪ ਤੇ। ਸੋ ਹੁਣ ਇੱਕ ਪਾਸੇ ਪੰਜਾਬ ਦੇ ਵਿੱਚ ਸਿਰ ਦੇ ਉੱਤੇ ਚਾਰ ਜਿਮਨੀ ਚੋਣਾਂ ਖੜੀਆਂ, ਬਰਨਾਲੇ ਦੀ, ਗਿੱਦੜਬਾਹੇ ਦੀ, ਡੇਰਾ ਬਾਬਾ ਨਾਨਕ ਦੀ, ਹੈਂ ਚੱਬੇਵਾਲ ਦੀ, ਨਗਰ ਨਿਗਮ, ਨਗਰ ਕੌਂਸਲ ਦੀਆਂ ਬੈਠ ਚੋਣਾਂ ਖੜ੍ਹੀਆਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤੀ ਚੋਣਾਂ ਸਿਰ ਤੇ ਪਈਆਂ, ਪਰ ਅਕਾਲੀ ਦਲ ਆਪਣਾ ਘਰੇ ਆਪਣਾ ਖਲਾਰਾ ਪਾ ਕੇ ਬੈਠਾ ਤੇ ਉਹ ਖਲਾਰਾ ਅਜੇ ਨਿਬੜਦਾ ਨਜ਼ਰ ਨਹੀਂ ਆ ਰਿਹਾ। ਕਲੇਰ ਦੀ ਇੰਟਰਵਿਊ ਨੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਸੁਖਬੀਰ ਬਾਦਲ ਦੀ ਚਿੰਤਾ ਵਧਾਈ ਆ, ਉੱਥੇ ਇਸ ਇੰਟਰਵਿਊ ਦੇ ਸਾਹਮਣੇ ਆਉਣ ਨਾਲ ਅਕਾਲੀ ਦਲ ਦੇ ਵਿੱਚ ਪਾੜਾ ਵੀ ਤੇ ਲੋਕਾਂ ਦੀ ਜਿਹੜੀ ਬੇਭਰੋਸਗੀ ਹੈ ਉਹ ਭਰੋਸੇ 'ਚ ਬਦਲਣ ਦੀ ਆਸ ਵੀ ਫਿਰ ਮੁੱਕ ਗਈ ਹੈ। ਇੱਕ ਵਾਰ ਫਿਰ ਹਾਂ ਕਹਿੰਦੇ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਰਾਮ ਰਹੀਮ ਤੇ ਹੁਣ ਤੱਕ ਮੁਕੱਦਮਾ ਚਲਾਉਣ ਦੀ ਇਜਾਜ਼ਤ ਕਿਉਂ ਨਹੀਂ ਦਿੱਤੀ? ਇਹ ਸਵਾਲ ਹੁਣ ਸੁਖਬੀਰ ਬਾਦਲ ਵਾਲਾ ਧੜਾ ਇਹ ਵੀ ਕਰ ਰਿਹਾ। ਉਹ ਕਹਿੰਦੇ ਵੀ ਪਰਮਿੰਦਰ ਭੂੰਦੜ ਹੋਰੀ, ਮਹੇਸ਼ਿੰਦਰ ਗਰੇਵਾਲ ਹੈ ਨਾ, ਇਹ ਸਾਰੇ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਨੇ ਕਿ ਸੁਖਬੀਰ ਬਾਦਲ ਖਿਲਾਫ ਬੇਬੁਨਿਆਦ ਦੋਸ਼ ਲਾਏ ਜਾ ਰਹੇ ਨੇ। ਹੈਂ ਕਲੇਰ ਬੇਅਦਬੀ ਮਾਮਲੇ 'ਚ ਸਰਕਾਰੀ ਗਵਾਹ ਬਣ ਗਿਆ ਹੁਣ, ਮਤਲਬ ਜਿਹੜਾ ਮੁੱਖ ਦੋਸ਼ੀ ਸੀ ਉਸੇ ਨੂੰ ਤੁਸੀਂ ਗਵਾਹ ਬਣਾ ਲਿਆ ਤੇ ਇਹਦਾ ਮਤਲਬ ਕਹਿੰਦੇ ਰਾਜਨੀਤਿਕ ਸਾਜ਼ਿਸ਼ ਰਚੀ ਜਾ ਰਹੀ ਹੈ ਸਾਡੇ ਖਿਲਾਫ, ਜਾਣਬੁੱਝ ਕੇ ਫਸਾਇਆ ਜਾ ਰਿਹਾ। ਕਹਿੰਦੀ ਉਹਦੇ ਦੋਸ਼ਾਂ ਨੂੰ ਲੁਕਾਉਣ ਦੀ ਕੋਸ਼ਿਸ਼ ਹੈ, ਉਹਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਆਮ ਆਦਮੀ ਪਾਰਟੀ ਸਰਕਾਰ ਰਾਮ ਰਹੀਮ ਦੇ ਉੱਤੇ ਮੁਕੱਦਮਾ ਚਲਾਉਣ ਦੀ ਇਜਾਜ਼ਤ ਨਹੀਂ ਦਿੰਦੀ ਕਿਉਂਕਿ ਉਹਦੇ ਕੋਲ ਵੋਟਾਂ ਭਾਲਦੀ ਹੈ। ਹੁਣ ਇਹ ਇਸ ਹਵਾਲੇ ਨਾਲ ਇੱਧਰ ਇਸੇ ਤਰ੍ਹਾਂ ਵਲਟੋਹਾ ਹੋਰੀ ਉਹ ਸੁਖਬੀਰ ਬਾਦਲ ਦੇ ਲਈ ਬੈਟਿੰਗ ਕਰਦੇ ਨਜ਼ਰ ਆ ਰਹੇ ਨੇ। ਹੈਂ ਕਲੇਰ ਨੂੰ ਕਹਿੰਦੇ ਵਿਰੋਧੀਆਂ ਵੱਲੋਂ ਦਿੱਤਾ ਗਿਆ ਸਮਰਥਨ ਹੈ ਜਿਹੜੇ ਸਾਡੀ ਨੇ, ਸੋ ਉਹਨਾਂ ਦਾ ਨਿਸ਼ਾਨਾ ਇੱਧਰ ਭਾਜਪਾ ਤੇ ਚੰਦੂ ਮਾਜਰੇ ਉਹਨਾਂ ਵਾਲੇ ਪਾਸੇ ਨੂੰ ਵੀ ਹੈ। ਉਹ ਕਹਿੰਦੇ ਵੀ ਉਹਨਾਂ ਦੇ ਇਸ਼ਾਰੇ ਤੇ ਹੋ ਰਿਹਾ ਸਾਰਾ ਕੁਛ। ਉਹ ਕਹਿੰਦੇ ਕਿ ਡੇਰਾ ਸਿਰਸਾ ਦੇ ਇੱਕ ਅਹੁਦੇਦਾਰ ਤੇ ਦੋ ਹਜ਼ਾਰ ਪੰਦਰਾਂ 'ਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮੁੱਖ ਸਾਜ਼ਿਸ਼ਕਰਤਾ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਵੱਲੋਂ ਪੰਥ ਦੇ ਅਕਾਲੀ ਦਲ ਦੀ ਵੰਡਣ ਦੇ ਵਿੱਚ ਕਹਿੰਦੇ ਉਹ ਬੰਦੇ ਰਾਹੀਂ ਭੂਮਿਕਾ ਨਿਭਾਈ ਜਾ ਰਹੀ ਹੈ। ਉਹਨਾਂ ਨੇ ਉੱਪਰ ਸਵਾਲ ਖੜ੍ਹਾ ਕਰਤਾ। ਵਲਟੋਹਾ ਕਹਿੰਦੇ ਕਿ ਇਹ ਬੇਅਦਬੀ ਘਟਨਾਵਾਂ ਦੇ ਪਿੱਛੇ ਮਾਸਟਰਮਾਈਂਡ ਹੈ ਤੇ ਤੁਸੀਂ ਕਹਿੰਦੇ ਉਸੇ ਨੂੰ ਹੁਣ ਗਵਾਹ ਬਣਾ ਕੇ ਕਹਿੰਦੇ ਇੰਟਰਵਿਊ ਕਹਿੰਦੇ ਇਹ ਕਰਾਈ ਗਈ ਹੈ। ਇੱਧਰ ਬਾਗੀ ਧੜਾ ਉਹ ਕਹਿੰਦੇ ਸਾਨੂੰ ਕੌਣ ਬਾਹਰ ਕਰੋਗੇ ਤੁਸੀਂ, ਅਸਲੀ ਅਕਾਲੀ ਤਾਂ ਅਸੀਂ ਹਾਂ, ਅਸਲ 'ਚ ਅਕਾਲੀ ਦਲ ਤਾਂ ਸਾਡਾ। ਬੀਬੀ ਜਗੀਰ ਕੌਰ ਕਹਿੰਦੀ ਅਨੁਸ਼ਾਸਨ ਭੰਗ ਕਰਨ ਦੇ ਸਾਡੇ ਤੇ ਦੋਸ਼ ਲਾਉਣ ਵਾਲੇ ਤਾਂ ਅਨੁਸ਼ਾਸਨ ਭੰਗ ਤਾਂ ਆਪ ਕਰ ਰਹੇ ਨੇ। ਇੱਧਰ ਸੁਖਬੀਰ ਤੇ ਡੇਰਾ ਮੁਖੀ ਦੇ ਸੰਬੰਧ ਕਹਿੰਦੇ ਹੁਣ ਜੱਗ ਜ਼ਾਹਰ ਹੋ ਗਏ ਨੇ। ਵਡਾਲਾ ਸਾਹਿਬ ਕਹਿੰਦੇ ਉਹਨਾਂ ਨੇ ਵੱਖਰੀ ਪ੍ਰੈਸ ਕਾਨਫਰੰਸ ਕੀਤੀ ਵਡਾਲਾ ਹੋਰਾਂ ਨੇ, ਸੁਖਬੀਰ ਪ੍ਰਤਾਪ ਵਡਾਲਾ ਹੋਰੀ ਪ੍ਰੈਸ ਕਾਨਫਰੰਸ ਕਰਕੇ ਜਲੰਧਰ 'ਚ ਕਹਿੰਦੇ ਵੀ ਹੈਂ ਡੇਰਾ ਮੁਖੀ ਨੂੰ ਮਾਫੀ ਦੇਣ ਸੰਬੰਧੀ ਕੀਤੇ ਗਏ ਇਹ ਜਿਹੜੇ ਖੁਲਾਸੇ ਨੇ ਕਹਿੰਦੇ ਉਹਨੇ ਸੱਚ ਸਾਹਮਣੇ ਲਿਆਤਾ। ਹੁਣ ਸੱਚ ਉਜਾਗਰ ਹੋ ਗਿਆ ਕਿ ਸੁਖਬੀਰ ਸਿੰਘ ਬਾਦਲ ਤੇ ਡੇਰਾ ਮੁਖੀ ਦੀ ਕਿੰਨੀ ਸਾਂਝ ਆ, ਕਿਵੇਂ ਮੁਲਾਕਾਤਾਂ ਹੁੰਦੀਆਂ ਰਹੀਆਂ। ਕਹਿੰਦੇ ਜੀ ਹੁਣ ਮਤਲਬ ਭਾਈ ਤੁਸੀਂ ਇਸੇ ਪਾਰਟੀ ਸੀ, ਤੁਹਾਡੇ ਸਾਰੇ ਸਾਥੀ ਅੱਠ ਦੇ ਅੱਠ ਅਹੁਦੇ ਮਾਣਦੇ ਰਹੇ ਨੇ, ਕੀ ਤੁਹਾਨੂੰ ਇੰਨਾ ਵੀ ਨਹੀਂ ਪਤਾ ਸੀ ਕਿ ਆਹ ਕੁਛ ਹੋ ਰਿਹਾ? ਜਾਂ ਤੁਸੀਂ ਨਹੀਂ ਗਏ ਕਦੇ ਮਿਲਣ, ਤੁਹਾਡੇ ਚੋਂ ਕੋਈ ਸਾਥੀ ਨਹੀਂ ਮਿਲਿਆ? ਕਿੰਨੇ ਸਵਾਲ ਨੇ। ਪਰ ਇਹ ਸਾਰੇ ਸਵਾਲਾਂ ਦੇ ਹਵਾਲੇ ਨਾਲ ਚਾਹੇ ਉਹ ਡੇਰਾ ਮੁਖੀ ਦੀ ਮਾਫੀ ਵਾਲੀ ਚਿੱਠੀ ਦਾ ਮਸਲਾ ਹੋਵੇ, ਚਾਹੇ ਬਾਦਲ ਨਾਲ ਮੁਲਾਕਾਤ ਵਾਲਾ ਮਸਲਾ ਹੋਵੇ, ਚਾਹੇ ਉਹਦੇ ਵਿੱਚ ਨਿਭਾਈ ਗਈ ਕਿਸੇ ਲੀਡਰ ਦੀ ਭੂਮਿਕਾ ਹੋਵੇ, ਇਹ ਸਾਰੇ ਸਵਾਲ ਸ਼੍ਰੋਮਣੀ ਅਕਾਲੀ ਦਲ ਦੇ ਲਈ ਸੁਖਦ ਨਹੀਂ ਹਨ।
ਤੇ ਇਸ ਦਾ ਅਸਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੱਕ ਤੇ ਪੈ ਰਿਹਾ। ਵੋਟਾਂ ਬਣਾਉਣ 'ਚ ਰੁਚੀ ਨਹੀਂ ਦਿਖਾਈ ਜਾ ਰਹੀ, ਉਸ ਤੋਂ ਪਾਸਾ ਵੱਟ ਲਿਆ ਗਿਆ। ਸੋ ਹੁਣ ਕਲੇਰ ਦੀ ਇੰਟਰਵਿਊ ਨੇ ਸੁਖਬੀਰ ਬਾਦਲ ਦੀਆਂ ਮੁਸ਼ਕਲਾਂ ਵੀ ਵਧਾਤੀਆਂ ਤੇ ਮੁਸ਼ਕਲਾਂ ਅਕਾਲੀ ਦਲ ਦੀਆਂ ਵੀ ਵਧ ਗਈਆਂ। ਕੋਈ ਹਾਦਸਾ ਹੋ ਜਾਵੇ, ਕੋਈ ਘਟਨਾ ਵਾਪਰ ਜਾਵੇ, ਕਿਸੇ ਸੰਬੰਧਿਤ ਵਿਭਾਗ ਨਾਲ, ਕਿਸੇ ਸੰਬੰਧਿਤ ਸੰਸਥਾ ਨਾਲ, ਕਿਸੇ ਸੰਬੰਧਿਤ ਵਿਅਕਤੀ ਧਿਰ ਵਿਸ਼ੇਸ਼ ਨਾਲ, ਫਿਰ ਉਸ ਹਵਾਲੇ ਨਾਲ ਪੂਰੇ ਦੇਸ਼ ਦੇ ਵਿੱਚ ਇੱਕ ਵਾਰ ਚਰਚਾ ਵੀ ਹੁੰਦੀ ਆ ਤੇ ਇੱਕ ਵਾਰ ਉਹਦੇ ਤੇ ਪੁਣਛਣ ਵੀ ਹੁੰਦਾ ਤੇ ਮੁੜ ਕੇ ਫਿਰ ਕਹਾਣੀ ਉੱਥੇ ਦੀ ਉੱਥੇ ਆ ਜਾਂਦੀ ਆ। ਪੰਚਾਇਤ ਦਾ ਕਿਆ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ।